ਕੀ ਨਾਂ ਕੀ ਤੁਹਾਡਾ ਬਾਈ?
ਜਗਤਾਰ ਸਿੰਘ ਮੇਰਾ ਨਾਮ।
ਯਾਰ, ਕੀ ਹੋਇਆ ਕਿ ਸਾਰਾ ਮਤਲਬ ਕੌਣ ਸੀ ਜਿਹੜਾ ਜੀ ਡੈਥ ਹੋਈ ਔਰ ਬਾਕੀ ਜਿਹੜੇ ਜ਼ਖ- ਪਏ ਆ?
ਉਹ ਮੇਰਾ ਛੋਟਾ ਭਰਾ ਸੀਗਾ ਜੀ।
ਜੀ।
ਇੱਕ ਮੇਰੇ ਮੰਮੀ ਆ ਤੇ ਇੱਕ ਮੇਰੇ ਡੈਡੀ ਆ, ਇੱਧਰ ਦਾਖਲ ਆ ਇੱਥੇ।
ਕੀ ਹੋਇਆ ਕੀ, ਕਦੋਂ ਪਤਾ ਲੱਗਿਆ ਜੀ ਸਾਰਾ ਕੁਝ ਤੁਹਾਨੂੰ?
ਸਾਨੂੰ ਤਾਂ ਬਈ ਇੱਥੇ ਆ ਕੇ ਪਤਾ ਲੱਗਿਆ ਅਸਲ ਵਿੱਚ ਬਾਈ। ਘਰੇ ਤਾਂ ਸਾਨੂੰ ਆਏ ਸੀ ਵੀ ਉਲਟੀਆਂ ਲੱਗੀਆਂ ਤੇ ਡਾਕਟਰ ਨੂੰ ਸੱਦ ਲਿਆ। ਉਹ ਕਹਿੰਦਾ ਵੀ ਇਹਨੂੰ ਖਾਣ ਪੀਣ ਹੋ ਗਿਆ ਇਹਨਾਂ ਨੂੰ। ਹੁਣ ਇੱਥੇ ਆ ਕੇ ਪਤਾ ਲੱਗਿਆ ਸਾਨੂੰ, ਕਹਿੰਦੇ ਵੀ ਜ਼ਹਿਰ ਦਿੱਤਾ ਗਿਆ, ਡਾਕਟਰ ਕਹਿੰਦਾ।
ਕਿਹਦੀ ਸ਼ੱਕੀ ਤੇ ਕਿਹਨੇ ਦਿੱਤਾ, ਕਿ ਨਹੀਂ ਜੀ?
ਉਹਦੀ ਘਰ ਵਾਲੀ ਨੇ ਦਿੱਤਾ ਜੀ, ਉਹ ਮੰਨ ਪਈ ਆ, ਉਹ ਲੈ ਕੇ ਪੁਲਿਸ ਆਈ ਹੁਣ। ਉਹਨਾਂ ਕੋਲੇ ਉਹ ਹੈ ਉਹਨੇ ਬਸ ਸਾਨੂੰ ਤਾਂ ਮੰਨ ਕਹੀ ਨਹੀਂ ਉਹਨੇ ਵੀ ਮੇਰੇ ਕੋਲੇ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਜੀ?
ਸਾਨੂੰ ਤਾਂ ਹੁਣ ਪਤਾ ਲੱਗਿਆ ਜੀ ਇਹਨੂੰ ਜ਼ਹਿਰ ਦਿੱਤੇ ਦਾ।
ਕੋਈ ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀ ਬਾਈ ਕੋਈ ਪਰਿਵਾਰ ਦੇ ਵਿੱਚ ਕਿ ਕਿ ਨਹੀਂ?
ਰਾਤ ਨੂੰ ਸਾਨੂੰ ਰਾਤ ਦੋ ਵਾਰੀ ਤਾਂ ਜਾ ਵੜੀ ਆ ਬਾਈ ਇਹ, ਮਹੀਨਾ ਤਾਂ ਦੋ ਹੋਇਆ ਬਾਈ ਨੂੰ ਇੱਥੇ ਜਾ ਵੜਦੀ ਆ।
ਇਹ ਜਿਹੜਾ ਰਾਤ ਦਾ ਖਾਣਾ ਸੀ, ਉਹਦੇ ਚ ਦਿੱਤਾ ਗਿਆ ਕੁਝ?
ਪਤਾ ਨਹੀਂ ਬਾਈ ਕਾਹਦੇ ਦਿੱਤਾ ਉਹਨੂੰ, ਕਿਆ ਕਿਵੇਂ ਦਿੱਤਾ ਹਲੇ ਤੱਕ।
ਅੱਛਾ ਅੱਛਾ।
ਸਾਨੂੰ ਤਾਂ ਇਹ ਸੀ ਵੀ ਇਹਦੇ ਭਿੰਡੀਆਂ ਖਾਧੀਆਂ, ਉਹਦੇ ਨਾਲ ਹੀ ਹੋ ਗਿਆ ਕਿਤੇ ਨਾ।
ਉਹਨੇ ਕੀਤਾ ਕਿਉਂ ਬਾਈ ਜੀ ਇਹ ਸਾਰਾ ਕੁਝ ਜੀ? ਹੋਇਆ ਤਾਂ ਪਤਾ ਲੱਗਿਆ?
ਨਹੀਂ ਬਾਈ, ਹਲੇ ਪਤਾ ਨਹੀਂ ਯਾਰ ਬਾਈ, ਉਹਨਾਂ ਨੂੰ ਪਤਾ, ਮੈਨੂੰ ਨਹੀਂ ਹਲੇ ਤੱਕ ਪਤਾ। ਇਹਨਾਂ ਨੂੰ ਬਾਈ ਯਾਰ ਮੇਰੇ ਮੇਰੇ ਬੋਲਿਆ ਨਹੀਂ ਜਾਂਦਾ ਜੀ।
ਹਾਂਜੀ, ਕੀ ਨਾਂ ਕੀ ਬਾਈ ਤੁਹਾਡਾ ਜੀ?
ਮੇਰਾ ਗਗਨਦੀਪ ਸਿੰਘ ਹੈ।
ਬਾਈ, ਤੁਹਾਡੇ ਕੀ ਲੱਗਦਾ ਜੀ ਡੈਥ ਹੋਈ ਔਰ ਜਿਹੜੇ ਇੱਥੇ ਪਏ ਹੈ?
ਇਹ ਮੇਰੇ ਮਾਮਾ ਸਹੁਰਾ ਜੀ ਸੀਗੇ।
ਜੀ।
ਹਾਂਜੀ।
ਕੀ ਹੋਇਆ ਕੀ ਬਾਈ, ਸਾਰਾ ਮਾਮਲਾ ਕੀ ਪਤਾ ਕੀ ਲੱਗਿਆ?
ਇਹ ਇਹਦੇ ਘਰ ਵਾਲੀ ਨੇ ਇਹਨੂੰ ਕੋਈ ਜ਼ਹਿਰ ਜ਼ੂਰ ਦਿੱਤਾ ਜਾਂ ਤਾਂ ਕੋਈ ਰੋਟੀ 'ਚ ਦਿੱਤਾ ਜਾਂ ਕਿ ਸਾਨੂੰ ਨਹੀਂ ਪਤਾ ਉਹ, ਬਾਕੀ ਉਹਦਾ ਹਜੇ ਬਾਅਦ 'ਚ ਹੀ ਪਤਾ ਲੱਗੂਗਾ ਜੀ।
ਦਿੱਤਾ ਕਿਉਂ ਬਾਈ ਜੀ?
ਦਿੱਤਾ ਬਾਈ ਜੀ ਇਹਦੇ ਨਾਲ ਬ- ਇਹਦੇ ਪਹਿਲਾਂ ਇਹ ਨਾ ਚਰਿੱਤਰ ਇਹਦਾ ਥੋੜਾ ਜਿਹਾ ਕਰੈਕਟਰ ਦੀ ਲੋਹ ਹੀ ਸੀਗੀ। ਇਹ ਇਹ ਪਹਿਲਾਂ ਮੁੰਡੇ ਨਾਲ ਭੱਜੀ ਸੀਗੀ, ਕੋਟਲੀ ਦਾ ਮੁੰਡਾ ਚਮਕੌਰ, ਤੇ ਇਹਦਾ ਇੱਕ ਘਰ ਵਾਲਾ ਜਿਹੜਾ ਪਿਛਲਾ ਕੋਟਖਮੀਰ ਤੋਂ, ਉਹਨਾਂ ਕੋਲ ਹੀ ਗਈ ਹੈ ਪਹਿਲਾਂ। ਇਹ ਲੜਾਈ ਝਗੜਾ ਰਹਿੰਦਾ ਸੀ ਇਹਨਾਂ ਦਾ ਵੀਰੇ।
ਹੁਣ ਕਿੰਨੇ ਜਣੇ ਸੀ ਜਿਹੜੇ ਬਾਈ ਟੋਟਲ ਬਿਮਾਰ ਸੀਗੇ ਇੱਥੇ ਆਪਣੇ?
ਟੋਟਲ ਤਿੰਨ ਜਣੇ ਆ ਜੀ।
ਇਹਦੀ ਡੈਥ ਹੋਈ, ਮੌਤ ਹੋਈ?
ਡੈਥ ਇੱਕ ਜਣੇ ਦੀ ਹੋਈ, ਉਹ ਜਿਹੜਾ ਮਾਮਾ ਜੀ ਮੇਰਾ ਸ਼ਵਤਾਰ ਰਾਜੂ, ਉਹਦੀ ਹੋਈ ਹੋਈ ਹੈ।
ਆਹ ਹਾਂ ਹਾਂਜੀ ਬਾਈ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਇੱਕ ਵਾਰੀ ਕੀ ਹੋਇਆ ਕੀ ਸਾਰਾ ਮਾਮਲਾ ਜਿਹੜਾ ਅੱਜ?
ਮੈਂ ਜੀ ਉਮੀਦ ਐਨਜੀਓ ਦੀ ਐਂਬੂਲੈਂਸ ਚਲਾਉਂਦਾ ਜੀ। ਮੈਨੂੰ ਕਾਲ ਆਈ ਇੱਕ ਸਿਵਲ ਹਸਪੀਟਲ ਗਿੱਦੜਬਾਹਾ ਤੋਂ, ਤੇ ਉਹ ਕਹਿੰਦੇ ਵੀ ਪੇਸ਼ੈਂਟਾਂ ਨੂੰ ਫੂਡ ਪੁਆਇਜ਼ਨਿੰਗ ਹੋਈ ਵੀ ਹੈ, ਤਿੰਨ ਪੇਸ਼ੈਂਟ ਜ਼ਿਆਦਾ ਸੀਰੀਅਸ ਹੈ। ਤੇ ਮੈਂ ਉਹਨਾਂ ਨੂੰ ਲੈ ਕੇ ਤੇ ਡਾਕਟਰ ਜੈਨ ਦੇ ਹਸਪੀਟਲ ਲੈ ਕੇ ਆਇਆ ਜੀ ਉਹਨਾਂ ਨੂੰ। ਪਰਿਵਾਰ ਨੇ ਕਿਹਾ ਵੀ ਨੇੜੇ ਛੇਤੀ ਵੱਡੇ ਹਸਪਤਾਲ 'ਚ ਲੈ ਕੇ ਉਹਨਾਂ ਨੂੰ ਚੱਲੋ।
ਕੁਛ ਉਹਨਾਂ ਕੋਲ ਹੋਇਆ ਵੀ ਕੋਈ ਡੈਥ ਵੀ ਹੋਈ ਹੈ?
ਉਹਨਾਂ ਦੇ ਜੀ, ਹਾਂ, ਉਹਨਾਂ ਦੇ ਲੜਕੇ ਦੀ ਡੈਥ ਹੋ ਗਈ ਹੈ ਜੀ। ਉਹਨੂੰ ਬਠਿੰਡੇ ਸਿਵਲ ਹਸਪੀਟਲ ਲੈ ਗਏ ਸੀ, ਉੱਥੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਜੀ।
ਇਹ ਪਿੰਡੋਂ ਹੀ ਲੈ ਕੇ ਆਂਦੇ ਆ?
ਨਹੀਂ, ਇਹਨਾਂ ਨੂੰ ਸਿਵਲ ਹਸਪੀਟਲ ਚੋਂ ਇੱਥੇ ਲੈ ਕੇ ਆਇਆ ਜੀ ਮੈਂ, ਤੇ ਆਪਦੇ ਵਹੀਕਲ ਤੇ ਸਿਵਲ ਹਸਪੀਟਲ ਲੈ ਆਏ ਸੀਗੇ।
ਅੱਛਾ
ਇਹਨਾਂ ਨੂੰ ਰਾਤ ਦੀਆਂ ਹੀ ਉਲਟੀਆਂ ਲੱਗੀਆਂ ਹੋਈਆਂ ਸੀ।
ਡਾਕਟਰ ਸਾਹਿਬ, ਪਿੰਡ ਗੁਰੂਸਰ ਤੋਂ ਕੋਈ ਕੇਸ ਆਇਆ ਜੀ, ਕੀ ਹੈ ਕਿ ਸਰ ਮਾਮਲਾ?
ਹਾਂਜੀ ਸਰ, ਸਾਡੇ ਕੋਲ ਨਾ ਗਿਆਰਾਂ ਵਜੇ ਦੇ ਕਰੀਬ ਤਿੰਨ ਪੇਸ਼ੈਂਟ ਲੈ ਕੇ ਆਏ ਸੀ ਪ੍ਰਾਈਵੇਟ ਐਂਬੂਲੈਂਸ ਵਾਲੇ, ਜਸਵਿੰਦਰ ਸਿੰਘ, ਸੁਰਜੀਤ ਕੌਰ ਤੇ ਖੁਸ਼ਮਨਦੀਪ। ਇਹਨਾਂ ਨੇ ਜੋ ਹਿਸਟਰੀ ਦਿੱਤੀ ਹੈ, ਰਾਤ ਨੂੰ ਇਹਨਾਂ ਨੇ ਇਕੱਠਿਆਂ ਨੇ ਤਿੰਨਾਂ ਨੇ ਰੋਟੀ ਖਾਧੀ ਹੈ ਜੀ। ਉਹਨਾਂ ਤੋਂ ਬਾਅਦ ਇਹਨਾਂ ਨੂੰ ਉਲਟੀਆਂ ਤੇ ਲੈਟਰੀਨਾਂ ਵਗੈਰਾ ਸਟਾਰਟ ਹੋ ਗਿਆ ਜੀ ਤੇ ਨਾਲ ਇਹਨਾਂ ਦਾ ਬੇਟਾ ਵੀ ਸੀ, ਚਾਰ ਬੰਦੇ ਸੀਗੇ ਜੀ। ਸਵੇਰ ਇਹ ਦੋ ਵਜੇ ਦੇ ਕਰੀਬ ਸਰਕਾਰੀ ਹਸਪਤਾਲ ਦੇ ਵਿੱਚ ਗਏ ਹੈ ਜੀ। ਉੱਥੇ ਇੱਕ ਇਹਨਾਂ ਦਾ ਜਿਹੜਾ ਹਸਬੈਂਡ ਸੀਗਾ, ਉਹ ਤਾਂ ਬਠਿੰਡੇ ਰੈਫਰ ਕਰਤਾ ਸੀ ਜੀ। ਸੁਣਨ ਚ ਆਇਆ ਕਿ ਉਹਦੀ ਡੈਥ ਹੋ ਗਈ ਹੈ ਜੀ। ਬਾਕੀ ਤਿੰਨ ਪੇਸ਼ੈਂਟ ਸਾਡੇ ਕੋਲ ਲੈ ਕੇ ਆਏ ਹੈ ਜੀ। ਵਿੱਚ ਦੋ ਪੇਸ਼ੈਂਟ ਸੁਰਜੀਤ ਕੌਰ, ਅ, ਸੁਰਜੀਤ ਸਿੰਘ ਤੇ ਜਸਵਿੰਦਰ ਕੌਰ ਤਾਂ ਸੀਰੀਅਸ ਹੈ ਜੀ। ਬਾਕੀ ਖੁਸ਼ਮਨਦੀਪ ਦੀ ਕੰਡੀਸ਼ਨ ਸਟੇਬਲ ਹੈ ਜੀ।
ਸਰ, ਇੱਕ ਗੁਰੂਸਰ ਦਾ ਮਾਮਲਾ ਸਾਹਮਣੇ ਆਇਆ, ਸ਼ੱਕੀ ਹਾਲਾਤਾਂ ਕੋਈ।
ਉਹ ਗੁਰੂ ਸਰ ਦੇ ਵਾਲੇ ਚਾਰ ਵਿਅਕਤੀ, ਜਿਹਨਾਂ ਦੋ ਲੇਡੀਜ਼ ਨੇ, ਦੋ ਜੈਂਟਸ ਨੇ, ਪੈਜਨ ਕੇਸ ਧਿਆਨ ਦੇ ਵਿੱਚ ਆਇਆ, ਜਿਹ ਤੋਂ ਸ਼ਿਵਰਾਜ ਸਿੰਘ ਸਨ of Surjit Singh the AIIMS Bathinda death ਹੋ ਚੁੱਕੀ ਹੈ। ਬਾਕੀ ਜਿਹੜੇ ਤਿੰਨੇ ਪੇਸ਼ੈਂਟ ਨੇ, ਜੈਨ ਹਸਪੀਟਲ ਜੇਰੇ ਇਲਾਜ ਨੇ। ਉਹਦੇ ਘਰ ਦੇ ਜੋ ਵੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਜਾਂਚ ਕਰਕੇ ਕਾਰਵਾਈ ਕੀਤੀ ਜਾਊ।